ਸੁਰਿੰਦਰਪਾਲ ਆ ਤੇ ਮੇਰਾ ਅੱਡਾ ਹੈਗਾ ਜੀ ਆਜ਼ਾਦ ਨਗਰ, ਸਾਹਮਣੇ ਗੱਤਾ ਮਿਲ ਜੀ, ਕਲਾਨੌਰ ਰੋਡ।
ਕਾਹਦਾ ਕੰਮ ਕਰਦੇ ਹੋ?
ਮੈਂ ਵੈਲਡਿੰਗ ਦਾ ਕੰਮ ਕਰਦਾ ਜੀ।
ਤੇ ਤੁਹਾਡੀ ਚੋਰੀ ਪਹਿਲੇ ਵੀ ਹੋਈ ਆ ਕੋਈ?
ਹਾਂਜੀ, ਪਹਿਲੇ ਵੀ ਦੋ ਵਾਰੀ ਚੋਰੀਆਂ ਹੋ ਗਈਆਂ ਜੀ, ਤੀਜੀ ਵਾਰੀ ਹੁਣ ਹੋ ਗਈ ਹੈ ਜੀ।
ਤੀਜੀ ਵਾਰੀ ਹੁਣ ਹੋਈ ਆ?
ਹਾਂਜੀ, ਹਾਂਜੀ।
ਪਹਿਲੀ ਵਾਰੀ ਕਿੰਨਾ ਨੁਕਸਾਨ ਹੋਇਆ ਸੀ?
ਪਹਿਲੀ ਵਾਰੀ ਵੀ 50,000 ਦਾ ਨੁਕਸਾਨ ਹੋਇਆ ਸੀ ਜੀ।
ਉਦੋਂ ਕੀ ਚੋਰੀ ਹੋਇਆ ਸੀ?
ਉਦੋਂ ਜੀ ਬਾਹਰੋਂ ਸਮਾਨ ਵੇਲਣੇ ਦਾ ਕੁਝ ਖੜਿਆ ਸੀ, ਜਾਕਾਂ ਦਾ ਹੀ ਸਮਾਨ ਸੀ, ਲੋਹੇ ਦਾ ਜੀ।
ਅੱਛਾ।
ਹਾਂਜੀ।
ਦੂਜੀ ਵਾਰੀ ਕਾਹਦੀ ਚੋਰੀ ਹੋਈ?
ਦੂਜੀ ਵਾਰੀ ਜੀ ਅਸੀਂ ਇੱਕ ਨਾਲ ਹੀ ਕੱਪੜੇ ਦੀ ਦੁਕਾਨ ਪਾਈ ਸੀ, ਉਹਦੇ ਵਿੱਚੋਂ ਲੱਖਾਂ ਦਾ ਸਮਾਨ ਕੱਪੜੇ ਦਾ ਚੋਰੀ ਹੋ ਗਿਆ ਜੀ।
ਠੀਕ ਹੈ, ਤੇ ਤੀਜੀ ਵਾਰੀ ਹੁਣ ਕਾਹਦੀ ਹੋਈ ਆ?
ਤੀਜੀ ਵਾਰੀ ਫੇਰ ਮੇਰੀ ਦੁਕਾਨ ਚੋਂ ਚੋਰੀ ਹੋਈ ਹੈ ਜੀ, ਰੀਪਰਾਂ ਦਾ ਸਮਾਨ ਚੁੱਕਿਆ ਗਿਆ ਵਾ, ਸਕ੍ਰੈਪ ਚੁੱਕੀ ਗਈ ਹੈ ਜੀ ਤੇ ਕੰਬਾਈਨਾਂ ਦਾ ਸਮਾਨ ਚੁੱਕਿਆ ਗਿਆ।
ਇਹਦੇ ਬਾਰੇ ਤੁਹਾਨੂੰ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਹੈ? ਤੁਸੀਂ ਪੁਲਿਸ ਨੂੰ ਇਨਫਾਰਮ ਕੀਤਾ, ਦੱਸਿਆ ਪੁਲਿਸ ਨੂੰ?
ਤਿੰਨੇ ਵਾਰੀ ਜੀ ਦਰਖਾਸਤਾਂ ਲਿਖਾਈਆਂ ਸੀ, ਕੋਈ ਨਹੀਂ ਇੱਥੇ ਬੋੜਿਆ ਜੀ, ਕਿਸੇ ਨੇ ਇਨਕੁਆਇਰੀ ਨਹੀਂ ਕੀਤੀ, ਕਿਸੇ ਨੇ ਅਜੇ ਤੱਕ ਕੋਈ ਗੱਲਬਾਤ ਨਹੀਂ, ਕਿਸੇ ਨੇ ਨਹੀਂ ਪੁੱਛਿਆ।
ਤਿੰਨ ਚੋਰੀਆਂ ਹੋਈਆਂ, ਲਗਭਗ ਕਿੰਨਾ ਕੁ ਸਮੇਂ ਦੇ ਵਿੱਚ ਤਿੰਨੇ ਚੋਰੀਆਂ ਹੋਈਆਂ ਤੁਹਾਡੀਆਂ?
ਪਹਿਲਾਂ ਜੀ 1.5 ਸਾਲ ਪਹਿਲਾਂ ਹੋਈ, ਹੁਣ ਮਹੀਨੇ ਦੋਵਾਂ ਵਿੱਚ ਦੋ ਚੋਰੀਆਂ ਹੋ ਗਈਆਂ ਜੀ।
ਮਹੀਨੇ ਦੇ ਵਿੱਚ ਦੋ ਚੋਰੀਆਂ ਹੋਈਆਂ। ਲਗਭਗ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ ਤੁਹਾਡਾ?
ਨੁਕਸਾਨ ਜੀ 3, 3.5 ਲੱਖ ਰੁਪਏ ਦਾ ਹੋ ਗਿਆ ਜੀ।
ਕੁੱਲ ਮਿਲਾ ਕੇ ਤਿੰਨਾਂ ਚੋਰੀਆਂ ਦੇ ਵਿੱਚ?
ਹਾਂਜੀ, ਹਾਂਜੀ।
ਤੇ ਪੁਲਿਸ ਨੂੰ ਤੁਸੀਂ ਕਾਰਵਾਈ ਕਰਨ ਵਾਸਤੇ ਕਿਹਾ, ਪੁਲਿਸ ਨੇ ਤਾਂ ਕੋਈ ਕਾਰਵਾਈ ਨਹੀਂ ਕੀਤੀ?
ਪੁਲਿਸ ਵਾਲਿਆਂ ਨੇ ਜੀ ਬਸ ਦਰਖਾਸਤ ਲਿਖਦੇ ਆ ਜੀ, ਆਉਣਗੇ ਬੰਦੇ, ਕੋਈ ਨਹੀਂ ਆਉਂਦੇ। ਨੰਬਰ ਵੀ ਹੈਗੇ ਉਹਨਾਂ ਦੀ, ਦਰਖਾਸਤਾਂ ਦੀ ਫੋਟੋ ਕਾਪੀ ਵੀ ਹੈਗੀ ਆ।
ਤੁਹਾਨੂੰ ਥਾਣਾ ਕਿਹੜਾ ਲੱਗਦਾ?
ਸਾਨੂੰ ਜੀ ਸਦਰ ਥਾਣਾ ਪੈਂਦਾ ਜੀ, ਤੇਰਾ ਆਪਣੇ ਪ੍ਰੇਮ ਨਗਰ ਵਾਲਾ।
ਸਦਰ ਥਾਣਾ ਲੱਗਦਾ। ਗੁਰਦਾਸਪੁਰ। ਤੇ ਤੁਹਾਡੇ ਕੋਲ ਹੁਣ ਪ੍ਰਧਾਨ ਜੀ ਆਏ ਨੇ ਬਹੁਜਨ ਸਮਾਜ ਪਾਰਟੀ ਦੇ, ਤੁਸੀਂ ਇਹਨਾਂ ਕੋਲ ਕੀ ਆਸ ਕਰਦੇ ਹੋ?
ਮੈਂ ਇਹਨਾਂ ਕੋਲ ਇਹੀ ਆਸ ਕਰਦਾ ਕਿ ਇਹਨਾਂ ਦਾ ਪਹਿਲੇ ਧੰਨਵਾਦ ਕਰਦਾ ਕਿ ਇਹਨਾਂ ਨੇ ਇੱਕ ਫੋਨ ਤੇ ਹੀ ਸਾਡਾ ਆਣ ਕੇ ਹਾਲ ਚਾਲ ਪੁੱਛਿਆ ਵਾ, ਤੇ ਦੂਜਾ ਇਹਨਾਂ ਤੇ ਆਸ ਹੈਗੀ ਆ ਵੀ ਇਹ ਪੂਰੀ ਸਾਡੇ ਨਾਲ ਸਹਿਯੋਗ ਦੇਣਗੇ ਤੇ ਪੂਰਾ ਸਾਡਾ ਸਾਥ ਦੇ ਕੇ ਸਾਡਾ ਕਾਰਵਾਈ ਕਰਾਉਣਗੇ, ਜੋ ਵੀ ਸਾਡਾ ਨੁਕਸਾਨ ਹੋਇਆ ਉਹ ਸਾਡਾ ਭਰ ਕੇ ਦੇਣਗੇ। ਅਸੀਂ ਤੇ ਇਹੀ ਆਸ ਕਰਦੇ ਹਾਂ ਜੀ।
ਹਾਂ ਪ੍ਰਧਾਨ ਜੀ, ਤੁਸੀਂ ਇੱਥੇ ਆਏ ਹੋ, ਜੇਪੀ ਭਗਤ ਜੀ, ਤੇ ਤੁਸੀਂ ਕੀ ਆਸ ਕਰਦੇ ਹੋ ਕਿ ਪੁਲਿਸ ਕੰਮ ਕਰੇਗੀ ਕਿ ਨਹੀਂ ਕਰੇਗੀ?
ਮਤਲਬ ਮੈਂ ਜੇਪੀ ਭਗਤ, ਜ਼ਿਲ੍ਹਾ ਪ੍ਰਧਾਨ ਗੁਰਦਾਸਪੁਰ। ਅੱਜ ਉਹਨਾਂ ਦੇ ਇੱਕ ਫੋਨ ਕਾਲ ਦੇ ਉੱਤੇ ਅਸੀਂ ਇੱਥੇ ਪਹੁੰਚੇ ਹਾਂ ਕਿ ਗਰੀਬ ਵਰਗ ਜਿਹੜਾ ਬੜੀ ਮੁਸ਼ਕਲ ਨਾਲ ਮਜ਼ਦੂਰੀ ਕਰਕੇ ਆਪਣਾ ਰੁਜ਼ਗਾਰ ਚਲਾਉਂਦਾ, ਉਹਦੇ ਉਸ ਅਰਸੇ ਦੇ ਵਿੱਚ ਤਿੰਨ ਚਾਰ ਵਾਰੀ ਚੋਰੀ ਹੋ ਜਾਣੀ, ਇਹ ਬਹੁਤ ਵੱਡੀ ਲਾਹਨਤ ਹੈ। ਔਰ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੇ ਰਿਪੋਰਟਿੰਗ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਦਾ ਆ ਕੇ ਤੇ ਇਨਕੁਆਇਰੀ ਨਾ ਕਰਨਾ, ਇਹ ਵੀ ਇੱਕ ਬਹੁਤ ਮੰਦਭਾਗਾ ਮਤਲਬ ਟਾਈਮ ਹੈ। ਸੋ ਮੈਂ ਇਹ ਪੁਲਿਸ ਪ੍ਰਸ਼ਾਸਨ ਦੇ ਧਿਆਨ ਵਿੱਚ ਵੀ ਲਿਆਵਾਂਗਾ ਔਰ ਈਵਨ ਮੈਂ ਡੀਸੀ ਸਾਹਿਬ ਦੇ ਨੋਟਿਸ ਵਿੱਚ ਵੀ ਲਿਆਵਾਂਗਾ ਕਿ ਇਹਨਾਂ ਨੂੰ ਇਨਸਾਫ ਦਵਾਇਆ ਜਾਏ, ਅਗਰ ਔਰ ਮੁਆਵਜ਼ਾ ਜਿਹੜਾ ਆ ਇਹਨਾਂ ਦਾ ਭਰਪੂਰ, ਔਰ ਜਿਹੜੇ ਬੰਦੇ ਚੋਰ ਨੇ ਉਹਨਾਂ ਨੂੰ ਨੱਥ ਪਾਈ।
ਅੱਛਾ, ਤੁਸੀਂ ਐਸਐਚਓ ਸਾਹਿਬ ਨੂੰ ਖਾਸ ਤੌਰ ਤੇ ਕੀ ਕਹਿਣਾ ਚਾਹੋਗੇ ਇਸ ਵਕਤ? ਤਿੰਨ ਚੋਰੀਆਂ ਹੋ ਚੁੱਕੀਆਂ ਨੇ।
ਦੇਖੋ, ਮਤਲਬ ਗਰੀਬ ਵਰਗ ਦਾ ਤੇ ਮਤਲਬ ਛੋਟਾ ਜਿਹਾ ਨੁਕਸਾਨ ਵੀ ਇੱਕ ਬਹੁਤ ਵੱਡਾ। ਹੁਣ 3.5 ਲੱਖ ਦਾ ਨੁਕਸਾਨ ਦੱਸ ਰਹੇ ਆ ਤੇ ਇਹਦੀ ਭਰਪਾਈ ਕਿੱਥੋਂ ਹੋਣੀ ਹੈ?
ਜੇ ਐਸਐਚਓ ਸਾਹਿਬ ਨਹੀਂ ਕੰਮ ਕਰਦੇ ਤੇ ਤੁਸੀਂ ਇਹਨਾਂ ਦੀ ਉੱਚ ਅਧਿਕਾਰੀਆਂ ਕੋਲ ਅਪਰੋਚ ਕਰੋਗੇ ਫਿਰ ਇਹਨਾਂ ਲਈ?
ਬਿਲਕੁਲ, ਬਿਲਕੁਲ ਕਰਾਂਗੇ। ਅਸੀਂ ਐਸਐਸਪੀ ਨੂੰ ਵੀ ਰਿਪੋਰਟ ਕਰਾਂਗੇ, ਡੀਸੀ ਸਾਹਿਬ ਦੇ ਨੋਟਿਸ 'ਚ ਵੀ ਲਿਆਵਾਂਗੇ।
ਇਹ ਵੀ ਚੋਰੀ ਹੋਈ ਆ?
ਸਾਡਾ ਲਾਗੇ ਇੱਥੇ ਸ਼ੋਰੂਮ ਹੈ ਜੀ, ਲੁੱਕ ਸਪੋਰਟ ਨਾਮ ਤੋਂ।
ਅੱਛਾ।
ਤੇ ਇੱਥੇ ਰਾਤ ਜਿਹੜੇ ਆ ਤਾਲੇ ਤੁਲੇ ਜਿਹੜੇ ਟੁੱਟੇ ਆ, ਸ਼ਟਰ ਜਿਹੜਾ ਤਾਂਹ ਚੁੱਕ ਕੇ ਅੰਦਰੋਂ ਸਾਡਾ ਜਿਹੜਾ ਰਿਸੀਵਰ ਆ ਕੈਮਰਿਆਂ ਦਾ, ਉਹ ਖੜਿਆ। ਬਾਅਦ ਚ ਪਤਾ ਨਹੀਂ ਕੋਈ ਬੰਦੇ ਆ ਗਏ, ਕੀ ਉਹ ਗੱਡੀ ਆਈ ਹੈ, ਮੈਨੂੰ ਨਹੀਂ ਪਤਾ ਕੀ ਹੋਇਆ ਵਾ। ਹੋਰ ਇਹਨਾਂ ਨੇ ਕੋਈ ਨਹੀਂ, ਬਸ 20-22 ਹਜ਼ਾਰ ਦਾ ਨੁਕਸਾਨ ਜਿਹੜਾ ਹੋ ਗਿਆ, ਤਾਲੇ ਤੁਲੇ ਟੁੱਟੇ ਆ, ਰਿਸੀਵਰ ਲਾਹ ਕੇ ਲੈ ਗਏ ਅੰਦਰੋਂ।
ਕਿੰਨੇ ਦਾ ਨੁਕਸਾਨ ਦੱਸ ਰਹੇ ਹੋ?
ਮੇਰੇ ਖਿਆਲ ਤੇ 20-22 ਹਜ਼ਾਰ ਦਾ ਨੁਕਸਾਨ ਆ।
ਤੇ ਤੁਸੀਂ ਕੋਈ ਪੁਲਿਸ ਨੂੰ ਇਨਫੋਰਮੇਸ਼ਨ ਦਿੱਤੀ ਆ?
ਪੁਲਿਸ ਨੂੰ ਸਵੇਰੇ ਕੀਤੀ, ਪੁਲਿਸ ਆਈ ਆ, ਹੁਣ ਵੇਖੋ ਅੱਗੇ ਕੀ ਕਾਰਵਾਈ ਕਰਦੀ ਆ।
ਚੋਰੀ ਕਿੱਦਣ ਹੋਈ ਸੀ ਤੁਹਾਡੀ?
ਚੋਰੀ ਰਾਤ ਹੋਈ ਹੈ ਜੀ।
ਆ ਪਿਛਲੀ ਰਾਤ ਚੋਰੀ ਹੋਈ ਆ?
ਬਸ ਜਿਹੜੀ ਰਾਤ 21 ਤਰੀਕ ਦੀ ਰਾਤ ਲੰਘੀ ਜਿਹੜੀ।
21 ਰਾਤ ਦੀ, ਤੇ ਸਵੇਰੇ ਤੁਸੀਂ ਪੁਲਿਸ ਨੂੰ ਦੱਸ ਦਿੱਤਾ?
ਹਾਂਜੀ, ਹਾਂਜੀ।
ਤੇ ਪੁਲਿਸ ਨੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਅੱਜ ਆਈ ਹੈ ਪੁਲਿਸ।
ਅੱਛਾ।
ਹੁਣ ਉਹਨਾਂ ਨੇ ਸਾਰਾ ਕੁਝ ਮੌਕਾ ਵੇਖ ਗਈ ਆ।
ਅੱਛਾ।
ਤੇ ਹੁਣ ਅੱਗੇ ਵੇਖਦੇ ਆ ਕੀ ਕਰਦੇ ਆ, ਨਹੀਂ ਹੋਇਆ ਤਾਂ ਫਿਰ ਅੱਗੇ ਜਿੱਦਾਂ ਭਾਜੀ ਹੋਣਾਂ ਦੱਸਿਆ ਪ੍ਰਧਾਨ ਸਾਹਿਬ ਨੇ, ਅਸੀਂ ਵੀ ਜਿੰਨਾ ਹੋ ਸਕੇ ਆ ਅਸੀਂ ਅੱਗੇ ਕਰਾਂਗੇ, ਅਪਰੋਚ ਕਰਾਂਗੇ। ਐਸਐਚਓ ਸਾਹਿਬ ਨੂੰ ਅਸੀਂ ਲਿਖਤੀ ਤੌਰ ਦੇ ਉੱਤੇ ਦੇਵਾਂਗੇ, ਨਹੀਂ ਹੋਵੇ ਤਾਂ ਅੱਗੇ ਅਪਰੋਚ ਕਰਾਂਗੇ। ਮੈਂ ਖੁਦ ਪੱਤਰਕਾਰ ਆ, ਮੇਰੇ ਆਪਣੇ ਨਿਊਜ਼ ਚੈਨਲ ਆ।
ਠੀਕ ਆ।
ਤੇ ਇਸ ਕਰਕੇ ਅਸੀਂ ਆਪਣੀ ਜਿੰਨੀ ਪੈਰਵੀ ਹੋਊਗੀ ਉਹ ਕਰਾਂਗੇ।
ਠੀਕ ਹੈ ਜੀ।
ਕਿਉਂਕਿ ਅੱਜ ਸਾਡਾ ਟਾਈਮ ਨਹੀਂ, ਅੱਜ ਅਸੀਂ ਆਪਣੇ ਤਾਲੇ ਤੁਲੇ ਸੈੱਟ ਕਰਦੇ ਸਾਰੇ।
ਕਿਹੜੇ ਚੈਨਲ 'ਚ ਕੰਮ ਕਰਦੇ ਹੋ?
ਮੇਰਾ ਐਮਪੀਆਰ 24 ਪੰਜਾਬੀ ਚੈਨਲ ਆ।
ਓਕੇ, ਮਿਹਰਬਾਨੀ, ਧੰਨਵਾਦ।
ਕੋਈ ਵੇਖਦਾ ਨਹੀਂ ਕੋਈ, ਨਾ ਕੋਈ ਇੱਥੇ ਕੋਈ ਗਸ਼ਤ ਕਰਦੇ, ਨਾ ਕੁਛ ਨਾ ਕੁਛ। ਜੇਕਰ ਕੋਈ ਗਸ਼ਤ ਹੋਏ, ਕੋਈ ਪੁਲਿਸ ਨੂੰ ਕਾਰਵਾਈ ਕੋਈ ਕਰੇ, ਕੋਈ ਗੇੜਾ ਮਾਰਨ ਤੇ ਨਾ ਹੋਣ।
ਇਲਾਕੇ ਦੇ ਐਸਐਚਓ ਬਾਰੇ ਕੀ ਕਹਿਣਾ ਚਾਹੋਗੇ?
ਲਾਪਰਵਾਹੀ ਕਹਾਂਗੇ, ਹੋਰ ਕੀ ਕਹਾਂਗੇ।
ਤੇ ਲਗਾਤਾਰ ਚੋਰੀਆਂ ਵਧਦੀਆਂ ਜਾ ਰਹੀਆਂ ਨੇ?
ਵਧਦੀਆਂ ਜਾ ਰਹੀਆਂ।
ਤੇ ਕੀ ਕਹਿਣਾ ਚਾਹੋਗੇ ਐਸਐਚਓ ਸਾਹਿਬ ਨੂੰ?
ਇੱਕ ਮਹੀਨੇ 'ਚ ਤਿੰਨ ਚੋਰੀਆਂ ਹੋ ਗਈਆਂ, ਚੌਥੀ ਇਹਨਾਂ ਦੇ ਸ਼ਟਰ ਸ਼ਟਰ ਤੋੜੇ ਆ ਤੇ ਕਹਿਣਾ ਕੀ ਚਾਹਾਂਗੇ, ਆਪ ਚਾਹੀਦੀ ਹੈ।
ਕਾਰਨ ਇਹ ਵੀ ਪੁਲਿਸ ਦੀ ਲਾਪਰਵਾਹੀ ਹੈ ਜੀ। ਕੰਪਲੇਂਟ ਵੀ ਕਰਦੇ ਆ, ਪੁਲਿਸ ਪਹੁੰਚਦੀ ਨਹੀਂ, ਨਾ ਕੋਈ ਸਾਡੀ ਸੁਣਦਾ ਜੀ, ਆਪਾਂ ਕੀ ਕਰੀਏ ਦੱਸੋ।
ਤੇ ਫਿਰ ਕਿੰਨੀਆਂ ਕੁ ਚੋਰੀਆਂ ਹੋ ਚੁੱਕੀਆਂ ਨੇ ਹੁਣ ਤੁਹਾਡੇ ਲਗਭਗ?
ਚੋਰੀਆਂ ਹੋ ਗਈਆਂ ਜੀ।
ਚਾਰ ਚੋਰੀਆਂ ਹੋ ਗਈਆਂ।
ਇੱਕ ਮਹੀਨੇ ਵਿੱਚ ਤਿੰਨ ਹੋ ਗਈਆਂ ਜੀ।
ਠੀਕ ਆ।
ਹਾਂਜੀ, ਇੱਕ ਪਹਿਲਾਂ ਹੋਈ ਆ, ਤਿੰਨ ਹੁਣ ਹੋਈਆਂ ਨੇ।
ਤੇ ਖਾਸ ਤੌਰ ਤੇ ਤੁਸੀਂ ਫਿਰ ਇਹ ਜਿਹੜੀਆਂ ਚੋਰੀਆਂ ਹੋਈਆਂ ਤੇ ਇਹਦੇ ਲਈ ਕੋਈ ਕੈਮਰੇ ਕੁਮਰੇ ਦਾ ਆਪਣਾ ਇੰਤਜ਼ਾਮ ਕੀਤਾ ਕੋਈ?
ਕੈਮਰੇ ਤਾਂ ਲਾਹ ਕੇ ਲੈ ਗਏ ਜੀ, ਕੈਮਰੇ ਲਾਹ ਕੇ ਲੈ ਗਏ ਭਾਈ ਹੁਣਾਂ, ਸਾਰਾ ਉਹ ਲਾਹ ਕੇ ਲੈ ਗਏ ਜੁਗਾੜ ਜੀ।
ਕੈਮਰਿਆਂ ਦਾ ਇੰਤਜ਼ਾਮ ਕੀਤਾ, ਕੈਮਰੇ ਵੀ ਲਾਹ ਕੇ ਲੈ ਗਏ ਨੇ।
ਹਾਂਜੀ, ਹਾਂਜੀ।
ਤੇ ਹੁਣ ਐਸਐਚਓ ਸਾਹਿਬ ਨੂੰ ਕੋਈ ਕਹਿਣਾ ਚਾਹੋਗੇ?
ਉਹਨਾਂ ਦਾ ਬਹੁਤ ਧੰਨਵਾਦ ਆ ਜੀ, ਬੜਾ ਖਿਆਲ ਰੱਖਣ ਦੇ ਸਾਡਾ, ਆਪਾਂ ਇਹੋ ਕਹਿ ਸਕਦੇ ਹਾਂ ਜੀ।
ਤੇ ਜੇ ਐਸਐਚਓ ਸਾਹਿਬ ਨਹੀਂ ਕਰਦੇ ਤੇ ਫਿਰ ਉੱਚ ਅਧਿਕਾਰੀਆਂ ਨੂੰ ਮਿਲੋਗੇ ਤੁਸੀਂ?
ਹਾਂਜੀ, ਹਾਂਜੀ, ਬੈਠੇ ਜੀ ਪ੍ਰਧਾਨ ਜੀ ਹੁਣੀ, ਫਿਰ ਇਹ ਕਰਨਗੇ ਜੀ ਸਾਰਾ ਕਾਰਵਾਈ ਦਾ ਕਰਾਵਾਂਗੇ ਤਾਂ ਉੱਤੋਂ ਤੱਕ।
ਠੀਕ ਆ।
ਵੇਖੋ, ਆਪਣੇ ਸਾਡਾ ਖਿਆਲ ਲਾਗੇ ਹੁੰਦਾ ਕਿ ਚਲੋ ਕਿਸੇ ਚੋਰੀ ਨਾ ਕਿਸੇ ਦੀ ਹੋਏ, ਨਾਲ ਹੀ ਘਰ ਵਾ ਸਾਡਾ। ਤੇ ਜੇ ਤਾਂ ਭੈਣ ਭਰਾਵਾਂ ਚੋਰੀ ਹੋਏਗੀ ਤਾਂ ਸਾਡਾ ਲਾਗੇ ਕਾਹਦੀ ਸੇਫਟੀ ਆ? ਹਾਂ। ਜੇ ਅੱਧੀ ਰਾਤ ਸਾਨੂੰ ਚੋਰ ਪੈ ਸਕਦੀ ਹੈ ਸਾਨੂੰ।
ਠੀਕ ਆ, ਤੇ ਇਹ ਹੁਣ ਜਿਹੜੀ ਪੁਲਿਸ ਦੀ ਜਿਹੜੀ ਕਾਰਵਾਈ ਹੈ, ਕੋਈ ਕਿਸ ਤਰ੍ਹਾਂ ਦੀ ਲੱਗ ਰਹੀ ਹੈ ਤੁਹਾਨੂੰ ਹਾਲੇ?
ਕਾਰਵਾਈ ਇਹੀ ਤਾਂ ਹੀ ਵੇਖਾਂਗੇ ਜੇ ਸਾਨੂੰ ਕੋਈ ਇਨਸਾਫ ਮਿਲੇਗਾ ਤੇ। ਅੱਛਾ। ਚੋਰਾਂ ਦੇ ਨੱਥ ਪਏਗੀ, ਪਤਾ ਲੱਗੇ ਚੋਰ ਹੈ ਕਿਹੜੇ ਆ, ਕਿੱਥੋਂ ਦੇ ਆ।
ਨਾਲ ਹੀ।
ਤੇ ਓਨਾ ਚਿਰ ਸਾਡਾ ਇੱਥੇ ਕੀ ਕੋਈ ਜੀਣਾ ਮੁਹਾਲ ਹੋ ਗਿਆ ਵਾ।